ਇਆ ਸੰਗ ਸਾਇਨੇਕ ਸਕੂਲ ਦੇ ਬੱਚੇ ਆਏ ਨੇ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਮੈਂ ਜੋ ਇਹਨਾਂ ਨੇ ਬਹੁਤ ਸਹਯੋਗ ਦਾ ਥਰੋਵਰ ਦੀ ਸੇਵਾ ਦੇ ਵਿੱਚ ਉਹਨਾਂ ਨੇ ਜੋ ਕੌੜੀਆਂ ਸੇਵਾ ਕੀਤੀ ਆ ਤੇ ਪ੍ਰਿੰਸੀਪਲ ਸਾਹਿਬ ਵੀ ਆਏ ਨੇ ਆਪ ਤੇ ਟੀਚਰ ਵੀ ਆਏ ਨੇ ਬਹੁਤ ਸਹਯੋਗ ਦਿੱਤਾ ਇਹਨਾਂ ਨੇ ਬਹੁਤ ਸੇਵਾ ਕੀਤੀ ਆ ਗਈ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਪੈ ਅਰੋਗਾ ਜੋ ਥਰੋਵਰ ਦੀ ਮਹੱਤਤਾ ਹੈਗੇ ਜੋ ਰੋਲ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਦੁੱਖ ਦੁਲਦਰ ਦੂਰ ਕਰਦਾ ਬਹੁਤ ਵਧੀਆ ਨੇ ਸੇਵਾ ਕੀਤੀ ਆ ਕਿ ਯਾਰਾਂ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ ਜੋ ਦੀਆਨ ਨੇ ਸੰਗਤ ਨੇ ਸਹਿਯੋਗ ਦਿੱਤਾ ਟੈਟੀਆਂ ਨੇ ਜੋ ਸਹਿਯੋਗ ਦਿੱਤਾ ਬਹੁਤ ਵਧੀਆ ਸੇਵਾ ਕੀਤੀ ਇਹਨਾਂ ਨੇ ਬਹੁਤ ਬਹੁਤ ਧੰਨਵਾਦਿਆਂ ਦਾ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇਹ ਜੀ ਦੀਆਨੰਦ ਸੈਨਿੰਗ ਸਕੂਲ ਸਿਲਵਰ ਸਿਟੀ ਥੂਈ ਰੋਡ ਤੇ ਹੈਗਾ ਉੱਥੋਂ ਦੀ ਇਹ ਕ੍ਰੈਡਿਟ ਨੇ ਸਾਡੇ ਸਾਨੂੰ ਕੱਲ ਅਨਾਉਂਸਮੈਂਟ ਸੁਣੀ ਕਿ ਇੱਥੇ ਕਾਰ ਸੇਵਾ ਦਾ ਕੰਮ ਚੱਲ ਰਹੇ ਹਨ ਤਾਂ ਬੜਾ ਚੰਗਾ ਲੱਗਿਆ ਅਸੀਂ ਗੁਰਦੁਆਰਾ ਸਾਹਿਬ ਦੇ ਸੋ ਮੈਂ ਕਾਲੀਦਲ ਦੇ ਕਮੇਟੀ ਦੇ ਮੈਂਬਰਾਂ ਨਾਲ ਗੱਲਬਾਤ ਕੀਤੀ ਕਿ ਸਾਡੇ ਬੱਚਿਆਂ ਨੂੰ ਮੌਕਾ ਦਿੱਤਾ ਜਾਵੇ ਕਿ ਉਹਨਾਂ ਨੂੰ ਸਮਝ ਆਵੇ ਜਲਦੀ ਕਿ ਸਾਨੂੰ ਆ ਟਾਈਮਿੰਗਸ ਦਾ ਨੋ ਵੀ ਸਾਫ਼ ਰੱਖਣਾ ਚਾਹੀਦਾ ਹੈ। ਸਰ ਸਾਹਿਬ ਦੀ ਵੀ ਸੇਵਾ ਸਫਾਈ ਕਰਨੀ ਚਾਹੀਦੀ ਹੈ। ਇਸ ਉਪਲਖਸ਼ ਦੇ ਵਿੱਚ ਅਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ ਹਾਂ। ਉਹਨਾਂ ਨੂੰ ਇਹ ਅਹਿਸਾਸ ਕਰਵਾਇਆ ਕਿ ਸਾਨੂੰ ਸਭ ਜਗ੍ਹਾ सफाई का था ध्यान था रखना चाहिए था इस सारे आए थे अभी अपने श्रमण अकाली दल का बहुत बहुत इतने गुरुद्वारा साहब की कमेटी का बहुत बहुत धन्यवाद करते हैं सानू यह सेवा का काम कराने का मौका मिलता बहुत अच्छा लग रहा है आज हम यहाँ पर सारी सैनिक स्कूल सोसाइटी की तरफ से यहाँ पर सेवा करने आए हैं कि कहते भी हैं कि सेवा जो है उससे हमारे दुख दुख जो है वो खत्म हो जाते हैं और हमें सेवा करनी चाहिए हम कुछ लोग पूछते हैं कि सेवा क्यों करनी चाहिए तो सेवा का एक सिंपल सा आंसर है कि सेवा जो है सेवा करने से हमारा ईगो ख़त्म हो जाता है और जो हाथ हमारे किसी के आगे नहीं जुड़ते हैं वो हमारे भगवान के आगे जुड़ने लग जाते हैं जो हमारी तू जो हमारी मैं है कि हम कुछ हैं वो ख़त्म हो जाती है और वो तू में बदल जाती है तो सेवा करने से हमें ये पता चलता है कि हम कुछ नहीं है ये जो शरीर है ये शरीर भगवान का है कि कुछ लोग यहाँ पर आते हैं और सोचते हैं कि अगर हम सेवा करेंगे तो हमें कुछ मिलेगा हमने ये नहीं सोचना है कि कहते भी है तन मन धन तेना तो ऊँची ओ सेवा कहलांदी है जो हो वे निष्काम निरीक्षित सदगुरु दे मन नुभा बंदी है कि तन मन धन तीनों से ऊँची एक ऐसी सेवा होती है जो सदगुरु को भाती है वो होती है निष्काम भाव की सेवा जो हम बिना किसी भाव रख के आए हैं वही आज हम सेवा सैनिक स्कूल नाभा के सारे कैडेट्स यहाँ पर वे सेवा करने आए हैं वाहिगुरु जी का खालसा श्री गुरु जी दी फतेह सर आज राज स्कूल में छुट्टी थी तो हम लोग ने आज सोचा कि आज यहाँ पर हम लोग आए और सेवा करें अपना हमारे साथ हमारे स्कूल के टीचर भी आए हैं प्रिंसिपल मैम भी आई हैं और कैसा लग रहा है आपको सर हमें बहुत अच्छा लग रहा है कि हम अपना जो है सेवा यहाँ पर कर रहे हैं किस स्थान के मैनेजर गुरुद्वारा डेरा बाबा अजयपाल सिंह जी के मैनेजर भाई जसविंदर सिंह स्टाफ ने रण मिल्कि जोश्रोव की सेवा आज चल रही है ਸੂ ਸੰਗਤਾਂ ਸਹਿਯੋਗ ਦੇ ਨਾਲ ਸੇਵਕੋ ਸੇਵਾ ਨੇ ਹਕਮੁਜ ਪਨ ਪਤ ਪਾਈ ਦੇ ਮਹਾਵਾਕ ਅਨੁਸਾਰ ਸੂ ਸੰਗਤਾਂ ਸਕੂਲ ਦੇ ਬੱਚੇ ਨਾਲ ਮਿਲ ਕੇ ਸੇਵਾ ਕਰ ਰਹੇ ਹਨ ਪ੍ਰਮਾਤਮਾ ਅਗੇ ਅਰਦਾਸ ਬੇਨਤੀ ਹੈ ਸੂ ਸੰਗਤਾਂ ਨੂੰ ਇੱਕ ਹੱਥ ਵਾਗ ਵਕਸ਼ਨ ਨਾ ਬਣਨ ਜੁਣ ਸੇਵਾ ਸਿਮਨ ਦਾਤਾ ਵਕਸ਼ਨ ਜਿੱਥੇ ਸਕੂਲ ਦੇ ਬੱਚਾ ਨੇ ਸੇਵਾ ਕੀਤੀ ਹੈ ਬੱਚਨ ਵਿਦਿਆਦਾਨ ਦੇ ਸੇਵਾ ਕਰਨ ਦਾ ਭਲ ਉਦਮ ਵਕਸ਼ਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਬੋਰੀ ਜੋਸਰੀ ਸੇਵਾ ਕਰਾ ਰਹੀ ਹੈ ਸਾਰੀ ਸੰਗਤ ਨੂੰ ਨਾਲ ਰਲ ਮਿਲ ਕੇ ਤੇ ਇਸ 90 ਸਹਾਇਣ ਵਿੱਚੋਂ ਸਕੂਲਾਂ ਸਕੂਲਾਂ ਤੋਂ ਵੀ ਬੱਚੇ ਆਏ ਹਨ ਸੋ ਤੇ ਸਾਰੀ ਸੰਗਤ ਦਾ ਵੱਡਾ ਸਹਿਯੋਗ ਮਿਲ ਰਿਹਾ ਹੈ ਸੋ ਇਸ ਪਾਵਨ ਸਥਾਨ ਦੇ ਮੈਨੇਜਰ ਸਹਿਬਾਨ ਸਰਦਾਰ ਜਸਵਿੰਦਰ ਸਿੰਘ ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਜੋ ਕਿ ਉਪਰਾਲਾ ਕਰਾ ਰਹੇ ਹਨ ਸਵਾਵਾ ਕਰਾ ਰਹੇ ਹਨ ਸੰਗਤ ਨੂੰ ਨਾਲ ਲੈ ਕੇ ਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਨਾਭੇ ਦੀ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਸਹਿਯੋਗ ਦੇ ਰਹੀ ਹਨ ਅਤੇ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਸਥਾਨਾਂ ਦੀਆਂ ਸਵਾਵਾਂ ਆਪਣੇ ਤਨ ਮਨ ਕਰਕੇ ਕਰ ਰਹੇ ਹਨ ਮਹਾਰਾਜ ਦੇ ਵਾਚਨ ਹਨ ਬਿਨ ਸੇਵਾ ਧਿਰ ਗੱਥ ਹੱਥ ਪੈਰ ਹੋਣੇ ਫਲ ਕਰਨੀ ਸੋ ਗੁਰੂ ਮਹਾਰਾਜ ਦਾ ਵਤਨ ਹੈ ਸੋ ਉਸ ਵਤਨ ਦੇ ਪਹਿਰਾ ਦਿੰਦਾ ਹੋਇਆ ਸਮੂਹ ਸੰਗਤਾਂ ਵੱਲੋਂ ਆਪਣੇ ਸਰੀਰ ਕਰਕੇ ਤਾਨੂੰ ਸਫਲਾ ਕਰਦੇ ਆ ਹੋਇਆ ਪਾਵਨ ਪਵਿੱਤਰ ਆਸਥਾਨ ਦੀ ਜੋ ਕਿ ਸਰੋਵਰ ਸਾਹਿਬ ਹੈ ਉਸ ਦੀ ਸੇਵਾਵਾਂ ਕਰਕੇ ਆਪਣੇ ਸਰੀਰ ਨੂੰ ਸਫਲਾ ਕਰ ਰਹੇ ਹਨ ਸੋ ਸਾਰੀ ਸੰਗਤ ਦਾ ਜੋ ਵੀ ਸੰਗਤਾਂ ਪਹੁੰਚੀਆਂ ਨੇ ਬੱਚੇ ਪਹੁੰਚੇ ਹਨ ਸਾਰੀ ਸੰਗਤ ਦਾ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਅਤੇ ਇਸ ਪਾਵਨ ਸਥਾਨ ਦੇ ਸਮੁੱਚੇ ਸਟਾਫ ਵੱਲੋਂ ਉਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕੀ ਫਤਿਹ ਜੋ ਕਿ ਇਹ ਕਰ ਇਸ਼ਨਾਨ ਸਿਮਰ ਪ੍ਰਭੇ ਆਪਣਾ ਮਨ ਤਨ ਭੇ ਅਰੋਗਾ ਜੋ ਕਿ ਬਾਣੀ ਦੇ ਬਚਨ ਹਨ ਬਾਣੀ ਪੜਿਆਂ ਮਨ ਸਵਰ ਜਾਂਦਾ ਹੈ ਇਸ਼ਨਾਨ ਕਰਿਆਂ ਤਨ ਸਵਰ ਜਾਂਦਾ ਹੈ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਧਾਰ ਇਸ਼ਨਾਨ ਸਿਮਰ ਪ੍ਰਭੇ ਆਪਣਾ ਜੋ ਕਿ ਮਨੀਰ ਸਾਹਿਬ ਜੋ ਕੁਰਾਲੇ ਦੇ ਨਾਲ ਜਿਨ੍ਹਾਂ ਨੇ ਸਰੋਵਰ ਦੇ ਢਾਲੇ ਤੋਂ ਵੇਖਿਆ ਪੌੜੀਆਂ ਤੇ ਜਿਲਬ ਜੰਮੀ ਸੀ ਇੱਥੇ 2-3 ਦਿਨ ਸਾਧ ਗ੍ਰੰਥੀ ਗਿਆਨੀ ਬਾਬਾ ਵੀਰ ਭਾਦਰ ਸਿੰਘ ਜੀ ਹਰਜਿੰਦਰ ਸਿੰਘ ਜੀ ਨਾਲ ਲੋਸਮੈਂਟ ਕੀਤੀ ਸੰਗਤਾਂ ਨੇ ਲੋਸਮੈਂਟ ਤੋਂ ਸਾਹ ਦੇ ਨਾਲ ਇੱਥੇ ਆ ਕੇ ਸੇਵਾ ਕੀਤੀ ਦੇ ਆਨੰਦ ਸੈਨਿਕ ਸਕੂਲ ਵੱਲੋਂ ਕਿਉਂਕਿ ਬੱਚਿਆਂ ਵੱਲੋਂ ਆ ਕੇ ਇੱਥੇ ਬੜੀ ਸੇਵਾ ਕੀਤੀ ਸੰਗਤ ਵੱਲੋਂ ਸਾਰੇ ਮੁਲਾਜ਼ਮਾਂ ਵੱਲੋਂ ਕਿਤੇ ਇਸ ਮੁਲਾਜ਼ਮ ਕਾਰੇ ਨੇ ਸੰਗਤਾਕਰਤ ਮਿਲੇ ਸਭ ਨੇ ਆਪ ਝਾੜੂ ਫੜ ਕੇ ਬੁਰਸ਼ ਫੜ ਕੇ ਨਾਲ ਸੇਵਾ ਕੀਤੀ ਸਰਬੱਤ ਇਲਾਕਾ ਨਿਵਾਸੀ ਸੰਗਤਾ ਦਾ ਸਾਰਿਆਂ ਦਾ ਧੰਨਵਾਦ ਕਰਨਿਆ